ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਕਿਸਾਨ ਭਰਾਵੋ, ਅੱਜ ਆਪਾਂ ਬਹੁਤ ਸਮੇਂ ਬਾਅਦ ਆਪਾਂ ਵੀਡੀਓ ਦੀ ਆਪਾਂ ਸ਼ੁਰੂਆਤ ਕਰਨ ਲੱਗੇ ਹੈ ਤੇ ਹੁਣ ਜਿਹੜੀ ਆਪਣੀਆਂ ਵੀਡੀਓਜ਼ ਨੇ ਉਹ ਕਣਕ ਦੇ ਰਿਲੇਟਡ ਆਪਾਂ ਪਾਵਾਂ ਕਰਾਂਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਨੀ ਹੈ ਵੀ ਆਪਾਂ ਕਣਕ ਦੀ ਬਿਜਾਈ ਆਪਾਂ ਕਦੋਂ ਤੋਂ ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਵਿੱਚ ਵਿੱਚ ਤਾਂ ਜਿਹੜੀ ਕਿਸਾਨ ਭਰਾਵਾਂ ਨੇ ਕਣਕ ਦੀ ਬਿਜਾਈ ਸ਼ੁਰੂ ਵੀ ਕਰ ਦਿੱਤੀ ਹੈ, ਪਰ ਪਿਛਲੇ ਸਾਲ ਦੇ ਕੀ ਤਜਰਬੇ ਨੇ, ਕਿਉਂਕਿ ਪਿਛਲੇ ਸਾਲ ਕਣਕਾਂ ਨੇ ਬਹੁਤ ਵਧੀਆ ਚੰਗਾ ਰਿਕਾਰਡ ਤੋੜ ਝਾੜ ਦਿੱਤਾ ਸੀ ਤੇ ਕਿਹੜੀ ਕਿਹੜੀਆਂ ਕਿਸਮਾਂ ਨੇ ਵਧੀਆ ਝਾੜ ਦਿੱਤਾ ਸੀ ਤੇ ਪਿਛਲੇ ਸਾਲ ਦੇ ਤਜਰਬੇ ਕੀ ਨੇ, ਬੰਪਰ ਝਾੜ ਆਪਾਂ ਕਣਕ ਤੋਂ ਕਿਵੇਂ ਲੈ ਸਕਦੇ ਆ, ਪੂਰੀ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਬਾਕੀ ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਵਿਚਾਰ ਸਾਂਝੇ ਕਰਿਓ ਵੀ ਕਣਕ ਦੀ ਬਿਜਾਈ ਆਪਾਂ ਨੂੰ ਕਦੋਂ ਤੋਂ ਸ਼ੁਰੂ ਕਰਨੀ ਚਾਹੀਦੀ ਹੈ, ਜਿਹੜਾ ਬਿਲਕੁਲ ਸਹੀ ਟਾਈਮ ਹੈ। ਤੇ ਜਿਹੜੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਜਿਹੜੀ ਕਣਕ ਦੀ ਬਿਜਾਈ ਦਾ ਸਹੀ ਟਾਈਮ ਹੈ ਕਿਸਾਨ ਭਰਾਵੋ, ਹੁਣ ਜਿਹੜਾ ਸਹੀ ਟਾਈਮ ਆ ਚੁੱਕਿਆ, ਕਿਉਂਕਿ ਅੱਜ ਸਤਾਈ ਅਕਤੂਬਰ ਹੋ ਗਿਆ। ਹੁਣ ਜਿਹੜੀ ਆਪਾਂ ਅੱਜ ਤੋਂ ਕੱਲ੍ਹ ਤੋਂ ਅਕਤੂਬਰ ਮਹੀਨੇ ਦੇ ਐਂਡ ਦੇ ਵਿੱਚ ਆਪਾਂ ਬਿਜਾਈ ਸ਼ੁਰੂ ਕਰ ਸਕਦੇ, ਜਿਹੜਾ ਸਹੀ ਟਾਈਮ ਹੈ। ਵਿੱਚ ਕਿਸਾਨ ਭਰਾਵਾਂ ਨੇ ਵੀਹ ਅਕਤੂਬਰ ਤੋਂ ਬਿਜਾਈ ਸ਼ੁਰੂ ਕਰ ਦਿੱਤੀ ਸੀ। ਕਿਸਾਨ ਭਰਾਵੋ, ਆਪਣਾ ਮੰਨਣਾ ਇਹ ਹੈ ਵੀ ਵੀਹ ਅਕਤੂਬਰ ਤੋਂ ਜਿਹੜੀ ਕਣਕ ਦੀ ਆਪਾਂ ਨੂੰ ਬਿਜਾਈ ਨਹੀਂ ਕਰਨੀ ਚਾਹੀਦੀ, ਕਿਉਂਕਿ ਪਿਛਲੇ ਸਾਲ ਦਾ ਤਜਰਬਾ ਏ, ਜਿਹੜੇ ਕਿਸਾਨਾਂ ਨੇ ਅਗੇਤੀ ਬਿਜਾਈ ਕੀਤੀ ਸੀ, ਆਪਾਂ ਮੰਨ ਸਕਦੇ ਹਾਂ ਵੀ ਇਸ ਵਾਰ ਮੌਸਮ ਦਾ ਫਰਕ ਹੈ, ਟੈਂਪਰੇਚਰ ਹੁਣ ਸਹੀ ਹੈ। ਪਰ ਕਿਸਾਨ ਭਰਾਵੋ, ਹੁਣ ਤਾਂ ਜਿਹੜਾ ਟੈਂਪਰੇਚਰ ਬਿਲਕੁਲ ਸਹੀ ਹੈ, ਜੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਆਪਣੀ ਕਣਕ ਨੇ ਪੰਤਾਲੀ ਤੋਂ ਪੰਜਾਹ ਦਿਨਾਂ ਦੀ ਹੋਣਾ, ਜੇ ਠੰਡ ਬਹੁਤੀ ਨਾ ਪਈ, ਮਤਲਬ ਜਿਵੇਂ ਹੁਣ ਮੌਸਮ ਚੱਲ ਰਿਹਾ, ਜੇ ਐਵੇਂ ਉਹ ਮੌਸਮ ਚੱਲਦਾ ਰਿਹਾ ਤਾਂ ਅੱਗੇ ਜਾ ਕੇ ਜਿਹੜੀ ਆਪਣੀ ਕਣਕ ਡੰਡੀ ਚੜ੍ਹ ਸਕਦੀ ਹੈ, ਫਿਰ ਆਪਣਾ ਜਿਹੜਾ ਝਾੜ ਦਾ ਵੀ ਨੁਕਸਾਨ ਹੋਊਗਾ। ਫਿਰ ਆਪਾਂ ਅਨੇਕਾਂ ਪ੍ਰਕਾਰ ਦੀਆਂ ਸਪਰੇਹਾਂ ਕਰਾਂਗੇ ਵੀ ਕਣਕ ਆਪਣੀ ਨੇ ਨਿਸਾਰਾ ਸ਼ੁਰੂ ਕਰਤਾ ਅਗੇਤੀ ਨੇ। ਤੇ ਦੂਜੀ ਗੱਲ, ਜਿਹੜੀ ਆਪਾਂ ਅਗੇਤੀ ਕਣਕ ਬੀਜਾਂਗੇ ਉਹਦਾ ਜਨਵਰੀ ਦੇ ਵਿੱਚ ਨਿਸਾਰਾ ਹੋਵੇਗਾ। ਜਨਵਰੀ ਦੇ ਵਿੱਚ ਜੇ ਨਿਸਾਰਾ ਹੋਵੇਗਾ, ਫਿਰ ਉਹਦੇ ਵਿੱਚ ਜਦੋਂ ਜਨਵਰੀ ਮਹੀਨੇ ਦੇ ਵਿੱਚ ਜਿਹੜਾ ਕੋਹਰਾ ਪੈ ਰਿਹਾ ਹੁੰਦਾ, ਕੋਹਰੇ ਨੇ ਵੀ ਜਿਹੜਾ ਪ੍ਰਭਾਵ ਪੈਣਾ ਹੀ ਪੈਣਾ ਹੈ। ਤੇ ਆਪਣਾ ਮੰਨਣਾ ਇਹ ਹੈ, ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਵਿਚਾਰ ਸਾਂਝੇ ਕਰਿਓ ਵੀ ਅਕਤੂਬਰ ਦੇ ਐਂਡ ਦੇ ਵਿੱਚ ਆਪਾਂ ਨੂੰ ਬਿਜਾਈ ਸ਼ੁਰੂ ਕਰਨੀ ਚਾਹੀਦੀ ਹੈ, ਕਿਉਂਕਿ ਪਿਛਲੇ ਸਾਲ ਵੀ ਜਿੰਨੀ ਆਪਾਂ ਲੇਟ ਕਣਕ ਦੀ ਬਿਜਾਈ ਕੀਤੀ ਸੀ ਉਹਨੇ ਪੂਰਾ ਐਨ ਬੰਪਰ ਝਾੜ ਦਿੱਤਾ ਹੈ, ਕਿਸਾਨਾਂ ਨੇ ਪੂਰਾ ਵਧੀਆ ਝਾੜ ਲਿਆ ਏ। ਤੇ ਜਿਵੇਂ ਆਪਾਂ ਅਕਤੂਬਰ ਦੇ ਐਂਡ ਦੇ ਵਿੱਚ ਵੀ ਸਿਰਫ ਆਪਾਂ ਜਿਹੜੀਆਂ ਕਿਸਮਾਂ ਅਗੇਤੀ ਬਿਜਾਈ ਦੇ ਲਈ ਆਪਾਂ ਵਰਤਣੀ ਆ, ਉਹੀ ਕਿਸਮਾਂ ਦੀ ਆਪਾਂ ਬਿਜਾਈ ਕਰਨੀ ਹੈ। ਜਿਵੇਂ ਡੀ ਵੀ ਡਬਲਿਊ ਤਿੰਨ ਸੌ ਸਤਾਈ ਕਿਸਮ ਹੈ, ਇਹਦੀ ਵੀ ਆਪਾਂ ਬਿਜਾਈ ਕਰ ਸਕਦੇ ਹਾਂ। ਉਨੱਤੀ ਸਤਾਹਠ ਹੋ ਗਿਆ। ਹੋਰ ਜਿਹੜੀ ਆ ਅਗੇਤੀਆਂ ਕਿਸਮਾਂ ਦੀ ਆਪਾਂ ਬਿਜਾਈ, ਜਿਵੇਂ ਇੱਕ ਸੌ ਸਤਾਸੀ ਹੋ ਗਿਆ, ਦੋ ਸੌ ਬਾਈ ਹੋ ਗਿਆ ਤੇ ਜਿਵੇਂ ਅੱਠ ਸੌ ਛੱਬੀ ਕਣਕ ਹੈ, ਇਹਦੀ ਆਪਾਂ ਕਿਸਾਨ ਭਰਾਵੋ ਆਪਾਂ ਅਗੇਤੀ ਬਿਜਾਈ ਨਹੀਂ ਕਰ ਸਕਦੇ। ਇਹਦੀ ਜੇ ਤੁਸੀਂ ਬਿਜਾਈ ਕਰਨੀ ਹੈ ਤਾਂ ਪੰਜ ਨਵੰਬਰ ਤੋਂ ਬਾਅਦ ਤੁਸੀਂ ਇਹਦੀ ਜਿਹੜੀ ਆਪਣੇ ਖੇਤ ਦੇ ਵਿੱਚ ਤੁਸੀਂ ਬਿਜਾਈ ਕਰਨੀ ਹੈ। ਇੱਕ ਨਵੰਬਰ ਨੂੰ ਵੀ ਨਹੀਂ ਕਰਨੀ, ਦੋ ਨੂੰ ਵੀ ਨਹੀਂ। ਕੋਸ਼ਿਸ਼ ਤੁਸੀਂ ਸਿਰਫ ਇਹੀ ਕਰਨੀ ਹੈ ਵੀ ਪੰਜ ਨਵੰਬਰ ਤੋਂ ਸ਼ੁਰੂ ਕਰਕੇ ਤੁਸੀਂ ਇਹਨੂੰ ਵੀਹ ਨਵੰਬਰ ਤੱਕ, ਪੱਚੀ ਨਵੰਬਰ ਤੱਕ ਤੁਸੀਂ ਇਸ ਕਿਸਮ ਦੀ ਬਿਜਾਈ ਕਰ ਸਕਦੇ ਹੋ। ਤੇ ਬਾਕੀ ਹੁਣ ਤੁਸੀਂ ਵੀ ਕਮੈਂਟਾਂ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਨੇ ਆ ਵੀ ਇਸ ਵਾਰ ਤੁਸੀਂ ਕਣਕ ਦੀ ਕਿਹੜੀ ਕਿਸਮ ਤੁਸੀਂ ਬੀਜਣ ਜਾ ਰਹੇ ਹੋ ਤੇ ਪਿਛਲੇ ਸਾਲ ਦੇ ਤੁਹਾਡੇ ਕੀ ਤਜਰਬੇ ਆ, ਕਿੰਨਾ ਕੁ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਇਸ ਕਿਸਮ ਨੇ ਤੁਹਾਡੇ ਖੇਤ ਦੇ ਵਿੱਚ ਝਾੜ ਦਿੱਤਾ ਸੀ। ਬਾਕੀ ਆਪਾਂ ਹੁਣ ਰੋਜ਼ ਕਣਕ ਦੇ ਸੰਬੰਧਿਤ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ ਤੇ ਆਪਣੇ ਚੈਨਲ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹੋਰ ਵੀਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।